ਆਪਣੇ ਘਰ ਆਇਆ ਸ਼ਾਮਸੁੰਦਰ ਜੀ ਮੇਰੇ ਤੇ ਪਰਿਵਾਰ ਦੇ ਜੀ ਨੇ ਪੁਰਾਣੇ ਕੁਲੀਗ ਨੇ ਹੁਣ ਵੀ ਕੁਲੀਗ ਨੇ ਪਾਰਟੀ ਭਾਵੇਂ ਕੋਈ ਹੋਏ ਗੱਲ ਇਹ ਹੁੰਦੀ ਹੈ ਕਿ ਜਿਹੜੇ ਇੱਕ ਨਿੱਜੀ ਰਿਸ਼ਤੇ ਹੁੰਦੇ ਨੇ ਹਮੇਸ਼ਾ ਕੈਮਰੇ ਇੰਦਰ ਤੋਂ ਹੀ ਇਸ ਲਾਈਕ ਮਾਈ ਯੰਗਰ ਬ੍ਰਦਰ ਮੈਨੂੰ ਪਤਾ ਲੱਗਾ ਸੀ ਪਿਛਲੇ ਦਿਨਾਂ ਵਿੱਚ ਕੋਈ ਤਬੀਅਤ ਠੀਕ ਨਹੀਂ ਸੀ ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ ਮੈਂ ਤੁਹਾਡੇ ਕੋਲ ਰੋਕੇ ਚਾਹਦਾ ਕੱਪ ਤੁਹਾਡੇ ਕੋਲ ਪੀ ਕੇ ਜਾਊਂਗਾ ਸੋ ਮੈਂ ਵਾਦਾ ਹੀ ਆਪਣਾ ਪੂਰਾ ਕੀਤਾ ਇਸ ਤੋਂ ਵੱਧ ਇਹਦੇ ਤੇ ਕੋਈ ਬਹੁਤਾ ਵਿਚਾਰ ਨ ਵਿਚਾਰ ਪਰ ਘਰ ਵਾਪਸੀ ਤੇ ਘਰ ਵਾਪਸੀ ਦੀ ਸੁਣੋ ਕਦੀ ਅਸੀਂ ਨਾ ਤੇ ਘਰ ਵਾਪਸੀ ਦੀ ਗੱਲ ਕੀਤੀ ਹੈ ਘਰ ਵਾਪਸੀ ਤੇ ਹਮੇਸ਼ਾ ਜਦੋਂ ਮਨ ਦੇ ਵਿੱਚ ਕੋਈ ਗੱਲ ਹੋਏਗੀ ਤੇ ਆਪੇ ਵਿਚਾਰਨਗੇ ਅੱਜ ਘਰ ਵਾਪਸੀ ਦੀ ਮੈਂ ਤੇ ਇਹਨਾਂ ਦਾ ਹਾਲ ਹੀ ਪੁੱਛਣ ਆਇਆ ਸੀ ਸਰ ਗੇਮ ਹਲਕਾ ਬਹੁਤ ਸਮੇਤ ਵਿਚਰਵ ਵੀ ਹੋਣਾ ਪਿਆ ਜੀ ਜਦੋਂ ਤੋਂ ਰੋੜਾ ਸਾਹਿਬ ਕਾਂਗਰਸ ਸਾਹਿਬ ਕੇ ਗਏ ਹੋ ਜੀ ਵੇਖੋ ਅੱਜ ਤੇ ਨਿੱਜੀ ਵਿਜ਼ਿਟ ਸੀ ਮੇਰੀ ਰਾਜਨੀਤਿਕ ਨਹੀਂ ਸੀ ਤੇ ਆਪਾਂ ਰਾਜਨੀਤਿਕ ਸਵਾਲ ਕਿਤੇ ਬਾਹਰ ਕਰਾਂਗੇ ਕਿਉਂਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ ਸਾਡੀ ਕੋਈ ਅਜੇ ਆਪਣੀ ਪਾਰਟੀ ਹੈ ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ ਬਹੁਤ ਸਾਰੇ ਮੇਰੇ ਦੋਸਤ ਨੇ ਕੋਈ ਕਾਲੀ ਦਲ ਚਨੇ ਕੋ ਪਾਚ ਪਾਚ ਨੇ ਕੋਈ ਕਾਂਗਰਸ ਨੇ ਉਹਨਾਂ ਸਾਰੇ ਨੂੰ ਅਸੀਂ ਤਾਲਮੇਲਾ ਆਪਣਾ ਰੱਖਨੇ ਆ ਮਿਲ ਕੇ ਰੱਖਨੇ ਕਿ ਇਹ ਜ਼ਰੂਰੀ ਥੋੜਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋਈ ਜਾਣਾ ਚਲੋ ਯਾਰੀ ਪੱਖੋ ਕਿਹਾ ਹੋਵੇ ਯਾਰ ਵਾਪਸ ਆ ਜੂ ਨਹੀਂ ਨਹੀਂ ਅਜੇ ਇਹੋ ਜੀ ਕੋਈ ਗੱਲ ਨਹੀਂ ਹੋਈ ਇਹੋ ਜੀ ਕੋਈ ਗੱਲ ਵੇਖੋ ਇਹ ਤੇ ਜਦੋਂ ਮਨ ਇਹਨਾਂ ਦਾ ਹੋਏਗਾ ਕੋ ਜੋ ਵੀ ਇਹਨਾਂ ਦਾ ਵਿਚਾਰ ਹੋ ਗਿਆ ਇਹਨਾਂ ਤੇ ਛੱਡਿਆ ਸਰ ਕੇ ਇਹਨਾਂ ਇਹਨਾਂ ਦਾ ਅਮੀਰੀ ਸੁਣ ਲੋ ਕੋਈ ਅੱਜ ਕੋਈ ਸਿਆਸੀ ਟਾਪਿਕ ਤੇ ਡਿਸਕਸ਼ਨ ਨਹੀਂ ਹੋਈ ਨਿਰੀ ਪਰਿਵਾਰਕ ਗੱਲ ਸੀ ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਐ ਉਸ ਵਾਅਦੇ ਮੁਤਾਬਕ ਗੱਲ ਕਰੀ ਹਾਰਪੁਰ ਕੋਈ ਹਲਕਾ ਇੰਚਾਰਜ ਨਹੀਂ ਹੈ ਇਹ ਕੋਈ ਗੱਲ ਇਹ ਬਾਤ ਚ ਕਰਾਂਗੇ ਸਾਰੀਆਂ ਗੱਲਾਂ ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦਈਏ ਬਾਕੀ ਸਾਰਾ ਕੋਈ ਰਵਨੀਤ ਸਿੰਘ ਮਿੱਟੂ ਕਹੇ